ਹੋਏ ਸਮੂਹ ਸੰਗਤਾਂ ਨੂੰ ਕੋਈ ਜਾਤੀ ਭੇਦ ਜਿਸਦਾ ਬਾਬੇ ਨੇ ਹੋਕਾ ਦਿੱਤਾ ਸੀ ਪਹਿਲਾਂ ਵੀ ਦੁਨੀਆ ਦੇ ਵਿੱਚ ਕੋਈ ਜਾਤੀ ਭੇਦ ਨਹੀਂ ਹੈ, ਸਭ ਬਰਾਬਰ ਹਨ। ਉਸੇ ਨੂੰ ਦ੍ਰਿੜ ਕਰਕੇ ਸਤਿਗੁਰਾਂ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਸੋ ਦਸ ਮਿੰਟ ਹੋਰ ਬਾਕੀ ਹਨ, ਆਪਾਂ ਮਹੀਨੇ ਦਾ ਪਾਠ ਸਰਵਣ ਕਰੀਏ। ਵਿਸਾਖ ਤੀਰਨ ਕਿਉ ਵਾਢੀਆ ਜਿਨਾ ਪ੍ਰੇਮ ਵਿਛੋਹ। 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 ਹਰ ਸੱਜਣ ਪੁਰਖ ਵਿਸਾਰ ਕੈ, ਹਰ ਸੱਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਥੋਹ, ਲੱਗੀ ਮਾਇਆ ਥੋਹ, ਲੱਗੀ ਮਾਇਆ ਥੋਹ। ਵਿਸਾਖ ਤੀਰਨ ਕਿਉ ਵਾਢੀਆ ਜਿਨਾ ਪ੍ਰੇਮ ਵਿਛੋਹ। ਵਿਸਾਖ ਤੀਰਨ ਕਿਉ ਵਾਢੀਆ ਜਿਨਾ ਪ੍ਰੇਮ ਵਿਛੋਹ। ਸਤਿਗੁਰ ਕਹਿੰਦੇ ਵਿਸਾਖ ਦੇ ਮਹੀਨੇ ਦੇ ਵਿੱਚ ਉਹ ਜੀਵ ਜੋ ਹਨ ਕਿੱਦਾਂ ਧੀਰਜ ਬੰਨ੍ਹ ਸਕਦੇ ਹਨ, ਕਿੱਦਾਂ ਧੀਰਜ ਰੱਖ ਸਕਦੇ ਹਨ, ਜਿਨ੍ਹਾਂ ਨੇ ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਇ। ਜਿਨ੍ਹਾਂ ਨੂੰ ਮਾਇਆ ਦੀ ਖਿੱਚ ਹੈ, ਜਿਨ੍ਹਾਂ ਦੇ ਉੱਤੇ ਮਾਇਆ ਨੇ ਆਪਣਾ ਜਾਲ ਪਾ ਵਿਛਾ ਦਿੱਤਾ ਹੈ, ਜਿਹੜੇ ਮਾਇਆ ਦੀ ਫੰਦ ਦੇ ਵਿੱਚ ਫਸ ਗਏ ਹਨ, ਸਤਿਗੁਰ ਕਹਿੰਦੇ ਉਹਨਾਂ ਦਾ ਧੀਰਜ ਨਹੀਂ ਬਣ ਸਕਦਾ, ਉਹਨਾਂ ਦਾ ਮਨ ਸ਼ਾਂਤ ਨਹੀਂ ਹੋ ਸਕਦਾ ਕਦੇ ਵੀ। ਜਿਹੜੇ ਵਾਹਿਗੁਰੂ ਨੂੰ ਭੁੱਲ ਕੇ ਮਾਇਆ ਦੇ ਚੱਕਰ ਦੇ ਵਿੱਚ ਲੱਗ ਜਾਂਦੇ ਹਨ। ਜਾਂ ਨੌਵੇਂ ਪਾਤਸ਼ਾਹ ਦਾ ਉਹ ਸ਼ਬਦ ਜਿਸ ਵਿੱਚ ਸਤਿਗੁਰ ਲਿਖਦੇ ਹਨ, ਦੁਆਰੇ ਦੁਆਰ ਸੁਆਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ। ਸਾਰਾ ਦਿਨ ਜੋ ਹੈ, ਸਾਰਾ ਦਿਨ ਲਾਲਚ ਚੱਟਿਆ ਮਨਮੁਖ ਹੋਰੇ ਗੱਲਾਂ। ਸਾਰਾ ਦਿਨ ਇੱਧਰ ਉੱਧਰ ਦੀਆਂ ਗੱਲਾਂ ਕਰੀ ਜਾਂਦਾ ਮਨਮੁਖ, ਲਾਲਚ ਦੇ ਵਿੱਚ ਭੱਜਾ ਫਿਰਦਾ। ਸਤਿਗੁਰ ਕਹਿੰਦੇ ਨੌਵੇਂ ਪਾਤਸ਼ਾਹ ਨੇ ਤਾਂ ਕੁੱਤੇ ਦੀ ਨਿਆਈਂ ਲਿਖ ਦਿੱਤਾ ਵੀ ਇਨਸਾਨ ਜੋ ਹੈ ਕੁੱਤੇ ਦੀ ਨਿਆਈਂ ਭੱਜਿਆ ਫਿਰਦਾ ਹੈ, ਕੌਡੀ ਕੌਡੀ ਦੀ ਮੁਹਤਾਜੀ ਦੇ ਵਾਸਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਹੈ। ਜਦੋਂ ਕਿ ਰੂਪ ਕਿਹਦਾ ਹੈ? ਸਤਿਗੁਰ ਕਹਿੰਦੇ ਵਜੂ ਸਾਹਿਬ ਕਾ ਸੇ ਵਿਰਾਨੀ। ਰੂਪ ਸਾਹਿਬ ਦਾ ਹੈਗਾ, ਸ਼ਹਿਨਸ਼ਾਹ ਬਣਾਇਆ ਦਸਵੇਂ ਪਾਤਸ਼ਾਹ ਨੇ, ਦਸਤਾਰਾ ਸਜਾ ਦਿੱਤਾ, ਜਿਹੜਾ ਉਸ ਸਮੇਂ ਦੇ ਵਿੱਚ ਕਿਸੇ ਨੂੰ ਸਜਾਉਣ ਦਾ ਹੁਕਮ ਨਹੀਂ ਸੀ। ਗਰੀਬ ਆਦਮੀ ਸਿਰ ਤੇ ਦਸਤਾਰ ਨਹੀਂ ਸਜਾ ਸਕਦਾ ਸੀ, ਘੋੜੇ ਨਹੀਂ ਚੜ੍ਹ ਸਕਦਾ ਸੀ, ਹਥਿਆਰ ਨਹੀਂ ਰੱਖ ਸਕਦਾ ਸੀ। ਸਤਿਗੁਰਾਂ ਨੇ ਸ਼ਹਿਨਸ਼ਾਹ ਬਣਾ ਦਿੱਤਾ, ਫਿਰ ਵੀ ਦਰ ਦਰ ਤੇ ਭੀਖ ਮੰਗਦਾ ਫਿਰਦਾ ਹੈ। ਸਤਿਗੁਰ ਕਹਿੰਦੇ ਉਹ ਕਾਰਨ ਹੈ ਕਿਉਂਕਿ ਵਾਹਿਗੁਰੂ ਨੂੰ ਭੁੱਲੇ ਬੈਠੇ ਆ ਆਪਾਂ। ਖਸਮ ਵਿਸਾਰ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਜਿਹੜੇ ਖਸਮ ਨੂੰ ਭੁੱਲ ਜਾਂਦੇ ਹਨ ਉਹਨਾਂ ਨੂੰ ਇਹ ਭਟਕਣਾ ਮਿਲਦੀ ਹੈ, ਦਰ ਦਰ ਦੀਆਂ ਠੋਕਰਾਂ ਖਾਂਦੇ ਹਨ। ਸਤਿਗੁਰ ਕਹਿੰਦੇ ਹਨ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਕਬੀਰ ਜੀ ਦਾ ਸ਼ਬਦ ਹੈ, ਜੇ ਤੂੰ ਮੇਰਾ ਹੋ ਜਾਏ ਤੇ ਸਾਰਾ ਸੰਸਾਰ ਤੇਰਾ ਬਣ ਸਕਦਾ ਹੈ। ਇਸ ਕਰਕੇ ਭਾਈ ਸਤਿਗੁਰੂ ਦਾ ਬਣ ਜਾ, ਨਹੀਂ ਤੇ ਫਿਰ ਮਾਇਆ ਦੇ ਲਾਲਚ ਦੇ ਵਿੱਚ ਲੱਗਾ ਰਿਹਾ ਤੇ ਸਾਰਾ ਜੀਵਨ ਵਿਅਰਥ ਚਲਾ ਜਾਏਗਾ। ਪੁੱਤਰ ਕਲਿੱਤਰ ਨਾ ਸੰਗ ਤਨਾ ਹਰਿ ਅਵਿਨਾਸੀਓ।
ਪੁੱਤਰ ਕਲਤਰ ਨਾ ਸੰਗ ਧਨਾ ਹਰਿ ਅਵਿਨਾਸੀ ਓ। ਇਹ ਰੋਜ਼ ਦੇਖਦੇ ਹਾਂ ਆਪਾਂ, ਜਦੋਂ ਇਨਸਾਨ ਕੰਗਾਲ ਹੋ ਜਾਂਦਾ ਨਾ, ਬੁੱਢਾ ਹੋ ਜਾਂਦਾ ਹੈ, ਮਾਇਆ ਕੋਲੋਂ ਚਲੀ ਜਾਂਦੀ ਹੈ ਨਾ, ਜਾਂ ਮੰਜੇ ਤੇ ਪੈ ਜਾਂਦਾ ਹੈ, ਫਿਰ ਦੇਖੋ ਹਾਲ ਕੀ ਬਣਦਾ ਹੈ। ਫਿਰ ਇੱਕ ਚੂਲੀ ਪਾਣੀ ਵੀ ਵਾਸਤੇ ਵੀ ਮੁਹਤਾਜ ਹੋ ਜਾਂਦਾ ਹੈ। ਜਿੱਦਾਂ ਫਰੀਦ ਸਾਹਿਬ ਲਿਖਦੇ ਹਨ, ਫਰੀਦਾ ਇੰਨੀ ਨਿੱਕੀ ਜੰਘੀਏ, ਇੰਨੀ ਨਿੱਕੀ ਜੰਘੀਏ, ਥਲ ਡੂੰਗਰ ਭਵਿਓ। ਬੜੇ ਬੜੇ ਪਹਾੜਾਂ ਦੇ ਵਿੱਚ, ਤੰਗ ਰਸਤਿਆਂ ਦੇ ਵਿੱਚ ਮੈਂ ਇਹਨਾਂ ਲੱਤਾਂ ਦੇ ਨਾਲ ਤੁਰਦਾ ਫਿਰਦਾ ਰਿਹਾ, ਘੁੰਮਦਾ ਰਿਹਾ। ਅੱਜ ਫਰੀਦੇ ਕੁੰਜੜਾ ਸੌ ਕੋਹਾਂ ਥੀਓ। ਕੁੱਜਾ ਮੰਜੇ ਦੇ ਥੱਲੇ ਰੱਖਿਆ ਆ ਘਰਦਿਆਂ ਨੇ ਵੀ ਲੈ ਬਾਪੂ, ਜਦੋਂ ਲੋੜ ਪਵੇ ਪਾਣੀ ਪੀ ਲਈ, ਪਿਸ਼ਾਬ ਕਰ ਲਈ, ਸਾਡੇ ਕੋਲ ਸਮਾਂ ਨਹੀਂ ਹੈ। ਪਰ ਅੱਜ ਕੁੱਜਾ ਚੱਕਣ ਨੂੰ ਸਾਨੂੰ ਸੌ ਕੋਹ ਲੱਗਦਾ ਹੈਗਾ। ਤੋ ਸਤਿਗੁਰ ਕਹਿੰਦੇ ਹਨ ਇਹ ਨਾ ਪੁੱਤਰਾਂ ਨੇ ਸਾਥ ਦੇਣਾ, ਪੁੱਤਰ ਨਾ ਕਲੱਤਰ ਇਸਤਰੀ ਨੇ ਸਾਥ ਦੇਣਾ, ਨਾ ਸੰਗ ਧਨਾ। ਪੈਸਾ ਵੀ ਜੇਬ 'ਚ ਹੋਏਗਾ, ਉਹ ਵੀ ਕੰਮ ਨਹੀਂ ਕਰੇਗਾ, ਕਿਉਂਕਿ ਤਾਂ ਸਾਰੇ ਦੇ ਉੱਤੇ ਕਬਜ਼ਾ ਕਰ ਲਿਆ ਨਿਆਣਿਆਂ ਨੇ, ਇਸਤਰੀ ਨੇ ਕਬਜ਼ਾ ਕਰ ਲਿਆ, ਹੁਣ ਬਿਨਾਂ ਹੁਕਮ ਤੋਂ ਵਰਤ ਨਹੀਂ ਸਕਦਾ ਤੂੰ। ਐਦਾਂ ਦੀ ਲਾਚਾਰ ਹਾਲਤ ਆਪਾਂ ਦੇਖਦੇ ਹਾਂ ਰੋਜ਼ ਆਪਣੇ ਆਂਢ ਗੁਆਂਢ ਦੇ ਵਿੱਚ। ਹਰ ਅਵਿਨਾਸ਼ੀ ਉਹ, ਅਗਰ ਵਾਹਿਗੁਰੂ ਨੂੰ ਯਾਦ ਕਰੇਗਾ ਤੇ ਫਿਰ ਸਦਾ ਸੁਖੀ ਰਹੇਗਾ, ਵਰਨਾ ਮਾਇਆ ਦੇ ਵਿੱਚ ਲੱਗਾ ਰਹੇਗਾ। ਸਤਿਗੁਰ ਕਹਿੰਦੇ ਫਿਰ ਹਾਲਤ ਇਦਾਂ ਦੀ ਕੰਗਾਲਾਂ ਵਰਗੀ ਹੋ ਜਾਏਗੀ, ਪਿੰਗਲਿਆਂ ਵਰਗੀ ਹੋ ਜਾਏਗੀ, ਪਛਤਾਉਣਾ ਪਏਗਾ। ਤਦੀ ਅਗਲੀ ਲਾਈਨ ਲਿਖਦੇ ਹਨ ਸਤਿਗੁਰ, ਦਈ ਵਿਗਾਸ ਵਿਗੋਚਣਾ, ਪੁੱਤਰ ਕਲਤਰ ਨਾ ਸੰਗ ਧਨਾ, ਹਰਿ ਅਵਿਨਾਸੀ ਓ। ਪਲਚ ਪਲਚ ਸਗਲੀ ਮੂਈ, ਝੂਠੇ ਧੰਦੇ ਮੋਹ, ਝੂਠੇ ਧੰਦੇ ਮੋਹ। ਮੈਂ ਕੱਲ੍ਹ ਵੀ ਗੱਲ ਕਰ ਰਿਹਾ ਸੀ ਕਿ ਸਾਡੇ ਪੇ ਦਾਦੇ, ਨਕੜ ਦਾਦੇ, ਪੜਦਾਦੇ ਸਾਰੇ ਧੰਦੇ ਕਰਦੇ ਮਰ ਗਏ।
ਨਾਮ ਨਹੀਂ ਜਪਿਆ, ਬਾਣੀ ਨਹੀਂ ਪੜ੍ਹੀ। ਸੋ ਇਸ ਕਰਕੇ ਕੀ ਹਾਲਤ ਬਣ ਜਾਂਦੀ ਹੈ? ਸਤਿਗੁਰਾਂ ਨੇ ਇੱਥੇ ਸਾਰੀ ਹਾਲਤ ਬਿਆਨ ਕੀਤੀ ਸਾਡੀ। ਪਲਚ ਪਲਚ ਸਗਲੀ ਹੋਈ। ਧੰਦਾ ਕਰਦੇ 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 ਸਰੀਰ ਬੁੱਢਾ ਹੋ ਜਾਂਦਾ, ਕੰਮ ਨਹੀਂ ਕਰਦਾ, ਲੱਤਾਂ, ਅੱਖਾਂ, ਦੰਦ ਸਭ ਜਵਾਬ ਦੇ ਜਾਂਦੇ ਹਨ। ਸਤਿਗੁਰਾਂ ਨੇ ਬਾਣੀ ਦੇ ਵਿੱਚ ਲਿਖਿਆ, ਖਾਂਦਿਆਂ ਖਾਂਦਿਆਂ ਮੂੰਹ ਘਟਾ, ਪਹਿਨਦਿਆਂ ਪਹਿਨਦਿਆਂ ਅੰਗ। ਲੇਕਿਨ ਫਿਰ ਵੀ ਬੰਦਾ ਰੱਜਦਾ ਨਹੀਂ ਹੈ, ਵਿਸ਼ੇ ਵਿਕਾਰਾਂ ਦੇ ਵਿੱਚ ਖਚਤ ਹੁੰਦਾ ਜਾਂਦਾ ਹੈ। ਜਿਹਨੇ ਨਾਲ ਚੱਲਣਾ ਹੈ, ਨਾਮ ਨਹੀਂ ਜਪਦਾ, ਬਾਣੀ ਨਹੀਂ ਪੜ੍ਹਦਾ। ਸਾਰਾ ਦਿਨ ਲਾਲਚ ਉੱਤਿਆ ਮਨਮੁਖ ਹੋਰੇ ਗੱਲਾਂ, ਬਾਣੀ 'ਚ ਲਿਖਿਆ ਹੈ। ਲਾਲਚ ਦੇ ਵਿੱਚ ਤੁਰਿਆ ਫਿਰਦਾ, ਹੋਰੇ ਗੱਲਾਂ ਕਰੀ ਜਾਂਦਾ। ਰਾਤੀ ਊਂਘੇ ਦੱਬਿਆ, ਨਵੇਂ ਸੋਚ ਸਭ ਢਿੱਲਾ। ਕੀ ਹੁੰਦਾ? ਸਾਰਾ ਦਿਨ ਥੱਕਾ ਹੁੰਦਾ, ਮੰਜੇ ਤੇ ਬਾਅਦ ਚ ਡਿੱਗਦਾ, ਪਹਿਲਾਂ ਸੌ ਜਾਂਦਾ ਹੈ। ਤੜਕੇ ਉੱਠਦਾ, ਫਿਰ ਸਾਰਾ ਕੁਝ ਕੁਝ ਵੀ ਪੱਲੇ ਨਹੀਂ ਹੁੰਦਾ। ਰਾਤੀ ਤੁੱਤੀ ਨਾਤੀ ਧੋਤੀ ਸਭ ਹੀ ਸੁੱਤੀ ਹੋਏ ਨਿਚਿੰਤ। ਫਿਰ ਵਾਹਿਗੁਰੂ ਨੂੰ ਯਾਦ ਨਹੀਂ ਕਰਦਾ, ਸੌ ਕੇ ਫਿਰ ਉੱਠ ਕੇ ਫਿਰ ਧੰਦੇ 'ਚ ਲੱਗ ਜਾਂਦਾ। ਇਹ ਮਨੁੱਖ ਦਾ ਜੀਵਨ ਹੈ, ਗੁਰਮੁਖ ਦਾ ਜੀਵਨ ਇਹ ਨਹੀਂ ਹੈ। ਗੁਰਮੁਖ ਦਾ ਜੀਵਨ ਹੈ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕੰਮਕਾਰ ਵੀ ਕਰਦਾ ਹੈ, ਚਿੱਤ ਵਾਹਿਗੁਰੂ ਨਾਲ ਜੋੜ ਕੇ ਰੱਖਦਾ ਹੈ, ਇਹ ਨਹੀਂ ਵੀ ਕੰਮਕਾਰ ਨਹੀਂ ਕਰਦਾ ਹੈ। ਸੋ ਇਸ ਕਰਕੇ ਸਤਿਗੁਰ ਕਹਿੰਦੇ ਹਨ, ਗਈ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨਾ ਕੋਏ। ਵਾਹਿਗੁਰੂ ਨੂੰ ਭੁੱਲ ਜਾਏਗਾ ਤਾਂ ਗੁਰੂ ਦੀਆਂ ਸਿੱਖਾਂ ਵਿਗੋਚਾ ਲੱਗੇਗਾ, ਫਿਰ ਪਛਤਾਵਾ ਹੋਏਗਾ। ਵਾਹਿਗੁਰੂ ਤੋਂ ਬਿਨਾਂ ਨਾ ਪੁੱਤਰਾਂ ਨੇ ਸਾਥ ਦੇਣਾ ਹੈ, ਨਾ ਧੀਆਂ ਨੇ ਸਾਥ ਦੇਣਾ, ਨਾ ਇਸਤਰੀ ਨੇ ਸਾਥ ਦੇਣਾ, ਕਿਸੇ ਨੇ ਸਾਥ ਨਹੀਂ ਦੇਣਾ, ਸਤਿਗੁਰ ਕਹਿੰਦੇ। ਸੋ ਇਸ ਕਰਕੇ ਸਾਨੂੰ ਵਾਰ-ਵਾਰ ਸਮਝਾਉਣਾ ਕਰਦੇ ਨੇ, ਮਹੀਨੇ ਦਾ ਤਾਂ ਬਹਾਨਾ ਹੈਗਾ। ਪ੍ਰੀਤਮ ਚਰਨੀ ਜੋ ਲਗੈ ਤਿਨ ਕੀ ਨਿਰਮਲ ਸੋਈ। ਜੇ ਚਾਹੁੰਦਾ ਤੇਰਾ ਹਿਰਦਾ ਪਵਿੱਤਰ ਹੋ ਜਾਏ, ਮਨ ਲੱਗ ਜਾਏ ਤੇਰਾ ਬਾਣੀ ਦੇ ਨਾਲ ਜੁੜ ਜਾਏ, ਇਹ ਮਾਇਆ ਤੋਂ ਉਦਾਸ ਹੋ ਜਾਏ ਤੂੰ, ਫਿਰ ਸਤਿਗੁਰ ਕਹਿੰਦੇ ਸਤਸੰਗਤ ਕਰਿਆ ਕਰ, ਬਾਣੀ ਪੜ੍ਹਿਆ ਕਰ, ਅੱਛੇ ਲੋਕਾਂ ਦੀ ਸੰਗਤ ਕਰਿਆ ਕਰ, ਮਾੜੀ ਸੰਗਤ ਦਾ ਤਿਆਗ ਕਰ, ਫਿਰ ਜਾ ਕੇ ਮਨ ਤੇਰਾ ਲੱਗੇਗਾ ਬਾਣੀ ਦੇ ਨਾਲ, ਫਿਰ ਜੁੜੇਗਾ ਸਤਸੰਗਤ ਦੇ ਵਿੱਚ। ਸਤਸੰਗਤ ਮਿਲੇ ਬੜਭਾਗ ਤਾਂ ਹਰ ਰਸ ਆਵੇ ਜੀਉ, ਸਤਿਗੁਰ ਕਹਿੰਦੇ।
ਕਬੀਰ ਨੇ ਤੇ ਇੱਥੇ ਤੱਕ ਲਿਖ ਦਿੱਤਾ, ਕਹੋ ਕਬੀਰਾ ਅਬ ਕਹੀਏ ਕਾਹੈ, ਸਾਧ ਸੰਗਤ ਬੈਕੁੰਠ ਆਹੈ। ਕਹਿੰਦੇ ਕਦੋਂ ਬੈਕੁੰਠ ਦੇਖਾਂਗੇ ਜਾ ਕੇ, ਕਿਤੇ ਬੈਕੁੰਠ ਨਹੀਂ ਹੈਗਾ। ਆ ਸਤਸੰਗਤ ਹੈ ਜਿੱਥੇ ਬੈਠਿਆਂ ਨੂੰ ਬੈਕੁੰਠ ਮਿਲ ਜਾਂਦਾ ਹੈ, ਕੁਝ ਵੀ ਯਾਦ ਨਹੀਂ ਰਹਿੰਦਾ, ਸਵਰਗ ਦੇ ਵਿੱਚ ਬੈਠੇ ਹੋ। ਸੋ ਇਸ ਕਰਕੇ ਸਤਿਗੁਰੂ ਇੱਥੇ ਸਮਝਾਉਣਾ ਕਰਦੇ ਹਨ ਸਾਨੂੰ, ਲਈ ਵਿਸਾਰ ਵਿਗੋਚਣਾ ਪ੍ਰਭ ਬਿਨ ਅਵਰ ਨ ਕੋ, ਪ੍ਰੀਤਮ ਚਰਨੀ ਜੋ ਲਗੈ, ਪ੍ਰੀਤਮ ਚਰਨੀ ਜੋ ਲਗੈ, ਤਿਸ ਕੀ ਨਿਰਮਲ ਸੋਏ। ਜਿਹੜੇ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਹਨ, ਬਾਣੀ ਨਾਲ ਜੁੜ ਜਾਂਦੇ ਹਨ, ਨਾਮ ਨਾਲ ਜੁੜ ਜਾਂਦੇ ਹਨ, ਉਹਨਾਂ ਦਾ ਹਿਰਦਾ ਨਿਰਮਲ ਹੋ ਜਾਂਦਾ ਹੈ। ਜਿਨ੍ਹਾਂ ਦਾ ਹਿਰਦਾ ਨਿਰਮਲ ਹੋ ਜਾਂਦਾ ਹੈ ਤੇ ਵਾਹਿਗੁਰੂ ਉਸ ਦੇ ਵਿੱਚ ਵਸ ਜਾਂਦਾ ਆ ਕੇ। ਜਿਸ ਤਰ੍ਹਾਂ ਸਤਿਗੁਰੂ ਦਾ ਸ਼ਬਦ ਹੈ, ਭਾਂਡਾ ਧੋਏ ਵੈਸ ਧੂਪ ਦੇਵੋ ਤਉ ਦੋਧੇ ਕੋ ਜਾਓ। ਇਹ ਪੁਰਾਣੀ ਘਰ ਦੀ ਉਦਾਹਰਨ ਲੈ ਲੈ ਕਹਿੰਦੇ ਸਤਿਗੁਰ ਕਹਿੰਦੇ, ਆਪਾਂ ਦੁੱਧ ਲੈਣ ਜਾਣਾ ਹੁੰਦਾ ਕੀ ਕਰਦੇ ਆ? ਭਾਂਡੇ ਨੂੰ ਧੋਂਦੇ ਆ, ਮਾਂਜਦੇ ਆ, ਸਾਫ਼ ਕਰਦੇ ਆ, ਫਿਰ ਧੁੱਪ ਲਵਾਉਂਦੇ ਆ ਉਹਨੂੰ ਕਿ ਅਜੇ ਵੀ ਖਟਾਸ ਹੋ ਸਕਦੀ ਹੈ ਵਿੱਚ ਇਹਦੇ, ਧੁੱਪੇ ਰੱਖ ਕੇ ਸੁਕਾ ਕੇ ਫਿਰ ਦੁੱਧ ਪਾਉਂਦੇ ਆ ਉਹਦੇ 'ਚ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਮਨ ਨੂੰ ਵੀ ਮਾਂਜ ਲੈ ਆਪਣਾ, ਮਨ ਨੂੰ ਵੀ ਸਾਫ਼ ਕਰ ਲੈ। ਪ੍ਰੀਤਮ ਚਰਨੀ ਜੋ ਲਗੈ ਤਿਨ ਕੀ ਨਿਰਮਲ ਸੋਏ, ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੇ ਹਰਿ ਸੋਏ। ਸੰਤ ਭੇਟੇ ਹਰ ਸੋਏ। ਜਿਹਦਾ ਕਬੀਰ ਲਿਖਦੇ ਨਾ ਅਖੀਰ ਦੇ ਵਿੱਚ, ਜੈਸਾ ਹਰ ਹੀ ਹੋਏ, ਵੀ ਐਸਾ ਵੈਸਾ ਨਾ ਹੋਵੇ, ਨਾ ਰੋੜੇ ਵਰਗਾ ਹੋਵੇ, ਨਾ ਪਾਣੀ ਵਰਗਾ ਹੋਵੇ, ਨਾ ਮਿੱਟੀ ਵਰਗਾ ਹੋਵੇ, ਵਾਹਿਗੁਰੂ ਵਰਗਾ ਹੀ ਹੋਵੇ। ਹੁਣ ਵਾਹਿਗੁਰੂ ਕਿੱਦਾਂ ਦਾ ਫਿਰ ਸਵਾਲ ਪੈਦਾ ਹੋ ਜਾਂਦਾ। ਤਾਂ ਸਤਿਗੁਰੂ ਇੱਥੇ ਵੀ ਲਿਖਦੇ ਹਨ, ਵੈਸਾਖ ਸੁਹਾ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਹਰੀ ਵਰਗਾ ਵਾਹਿਗੁਰੂ ਦੇ ਨਾਲ ਇੱਕ ਮਿੱਕ ਹੋਏ ਆ, ਵਾਹਿਗੁਰੂ ਦੇ ਨਾਲ ਮਿਲਿਆ ਹੋਇਆ ਜਿਹੜਾ, ਅਗਰ ਐਸਾ ਸਾਧੂ ਪ੍ਰਾਪਤ ਹੋ ਜਾਏ ਨਾ, ਸਤਿਗੁਰ ਕਹਿੰਦੇ ਫਿਰ ਜੀਵਨ ਸਫਲ ਹੋਏਗਾ।
ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੇ ਹਰ ਸੋਇ। ਸਾਖ ਤੀਰਨ ਕਿਉ ਵਾਢੀਆ ਜਿਨਾ ਪ੍ਰੇਮ ਵਿਛੋਹ। ਵੈਸਾਖ ਤੀਰਨ ਕਿਉ ਵਾਢੀਆ ਜਿਨਾ ਪ੍ਰੇਮ ਵਿਛੋਹ। ਵਾਹਿਗੁਰੂ। ਸੋ ਸਤਿਗੁਰ ਕਿਰਪਾ ਕਰਨ, ਵਿਸਾਖ ਸੁਹਾਵਾ ਤਾਂ ਲੱਗੇ ਜਦ ਸੰਤ ਭੇਟੇ ਹਰ ਸੋਏ। ਵਾਹਿਗੁਰੂ ਵਰਗਾ ਹੀ ਸੰਤ ਕੋਈ ਪ੍ਰਾਪਤ ਹੋ ਜਾਏ, ਉਹਦੇ ਦਰਸ਼ਨ ਹੋ ਜਾਣ, ਜਿਹਦੇ ਨਿਮਖ ਮਾਤਰ ਦਰਸ਼ਨ ਕਰਨ ਦੇ ਨਾਲ ਧੂੜੀ ਮੱਜਨ ਸਾਧ ਕੈ ਸਾਈਂ ਥੀਏ ਕਿਰਪਾਲ, ਲੱਧੇ ਹਬੇ ਥੋਪੜੇ ਨਾਨਕ ਹਬ ਧਨ ਮਾਲ। ਸੰਤਾਂ ਦੇ ਚਰਨ ਦੀ ਅਗਰ ਧੂੜੀ ਪ੍ਰਾਪਤ ਹੋ ਜਾਏ, ਸਾਧੂ ਐਸਾ ਹੋਵੇ ਜੋ ਵਾਹਿਗੁਰੂ ਨਾਲ ਮਿਲਿਆ ਹੋਵੇ, ਤਾਂ ਸੰਤ ਸਤਿਗੁਰ ਕਹਿੰਦੇ ਵੀ ਸਾਰਾ ਕੁਛ ਹੀ ਪ੍ਰਾਪਤ ਹੋ ਗਿਆ ਸਮਝੋ।